ਸਰ, ਸਮਾਂ ਬਹੁਤ ਅੱਛਾ ਨਿਕਲ ਰਿਹਾ ਹੈ, ਜ਼ਿੰਦਗੀ ਵੀ ਅੱਛੀ ਨਿਕਲ ਰਹੀ ਹੈਗੀ ਹੈ। ਹਰ ਤਰ੍ਹਾਂ ਦੇ ਵਕਤ ਦਾ ਮੁਕਾਬਲਾ ਕੀਤਾ ਹੈ। ਬਾਕੀ ਮਾਲਕ ਹੁਣ ਅੱਛੇ ਜੋ ਕਰ ਰਿਹਾ, ਅੱਛਾ ਕਰ ਰਿਹਾ ਜੀ। ਦੁਨੀਆ 'ਤੇ ਬਹੁਤ ਕੁਛ ਹੁੰਦਾ ਹੈ, ਲੇਕਿਨ ਸਾਰਾ ਪਰਮਾਤਮਾ ਫਿਰ ਵੀ ਆਪਣਾ ਕਰੋੜਾਂ ਨਾਲੋਂ ਅੱਛਾ ਰੱਖਿਆ ਜੀ। ਅੰਮ੍ਰਿਤਸਰ ਦੇ ਜਿਹੜੀ ਜਨਤਾ ਹੈਗੀ ਹੈ, ਦੁਨੀਆ ਹੈਗੀ ਹੈ, ਲੋਕੀ ਹੈਗੇ ਨੇ, ਬਹੁਤ ਅੱਛੇ ਨੇ ਜੀ। ਮੈਨੂੰ ਹੁਣ ਤੱਕ ਜਿੰਨੇ ਵੀ ਬੰਦੇ ਇੱਥੇ ਮਿਲੇ ਨੇ, ਬਹੁਤ ਅੱਛੇ ਨੇਚਰ ਦੇ ਮਿਲੇ ਨੇ, ਜਿਨ੍ਹਾਂ ਨਾਲ ਵੀ ਵਾਹ ਪਿਆ ਹੈਗਾ। ਜ਼ੋਮੈਟੋ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ ਵੀ ਸਾਡੇ ਜਿੰਨੇ ਵੀ ਦਿਵਿਆਂਗ ਨੇ ਨਾ, ਇਹ ਸਭ ਨੂੰ ਰੋਜ਼ਗਾਰ ਦੇਣ ਵਾਲੀ ਇੱਕ ਜ਼ੋਮੈਟੋ ਹੀ ਹੈਗੀ ਹੈ, ਦੂਜੀ ਕੋਈ ਐਸੀ ਕੰਪਨੀ ਕੋਈ ਨਹੀਂ। ਹਰ ਕੋਈ ਇਨਸਾਨ ਦੇ ਦਰਵਾਜ਼ੇ ਦਿਵਿਆਂਗ ਵਾਸਤੇ ਬੰਦ ਨੇ।
ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਤੁਸੀਂ ਘਰ ਬੈਠੋ, ਅਸੀਂ ਤੁਹਾਨੂੰ ਮਤਲਬ ਇਕੱਠੇ ਕਰਕੇ ਪੈਸੇ ਦੇਵਾਂਗੇ, ਆਰਾਮ ਨਾਲ ਰੋਟੀ ਖਾਓ। ਮੈਂ ਕਿਹਾ ਨਹੀਂ ਸਰ। ਕਹਿੰਦੇ ਕਿਉਂ? ਮਤਲਬ ਜਿੱਥੇ ਜਾਂਦੇ ਰਹੇ ਸੀ ਕੰਮ ਨੂੰ, ਕਹਿ ਤੇ ਦਿੰਦੇ ਸੀ ਕਿ ਅਸੀਂ ਤੁਹਾਨੂੰ ਕੰਮ ਦੇਵਾਂਗੇ, ਲੇਕਿਨ ਸਾਨੂੰ ਬਾਅਦ ਵਿੱਚ ਉਹ ਸਾਡਾ ਮਜ਼ਾਕ ਬਣਾ ਦਿੰਦੇ ਸੀਗੇ। ਭਾਰਤ ਦੀਆਂ ਬੇਟੀਆਂ ਨੂੰ, ਬੀਬੀਆਂ ਭੈਣਾਂ ਨੂੰ ਆਹੀ ਕਵਾਂਗੀ ਕਿ ਹਰ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਹੈ, ਜਿਹਨੂੰ ਮੈਨੇਜ ਕਰਨਾ ਪੈਂਦਾ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV ਦੇ ਨਾਲ। ਕਹਿੰਦੇ ਰੱਬ ਹੀ ਬਣਾ ਕੇ ਜਿਹੜਾ ਜੋੜੀਆਂ ਭੇਜਦਾ ਵਾ ਅਤੇ ਉਸੇ ਤਰ੍ਹਾਂ ਦਾ ਅੰਮ੍ਰਿਤਸਰ ਦੀ ਤੁਹਾਨੂੰ ਇੱਕ ਜੋੜੀ ਨਾਲ ਮਿਲਾਉਂਦੇ ਆ, ਜਿਨ੍ਹਾਂ ਦਾ ਪ੍ਰਵੀਨ ਕੁਮਾਰ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ ਆ ਸਰੋਜ ਰਾਣੀ, ਜਿਨ੍ਹਾਂ ਦਾ ਕਿ ਕੱਦ ਜਿਹੜਾ 3 ਫੁੱਟ ਆ। ਇਹ ਦੋਵੇਂ ਜਿਹੜੇ ਮੀਆਂ ਬੀਵੀ ਨੇ, ਡਿਸੇਬਲ ਨੇ, ਪਰ ਫਿਰ ਵੀ ਆਪਸ 'ਚ ਬਹੁਤ ਖੁਸ਼ ਨੇ, ਇੱਕ ਦੂਜੇ ਦੇ ਸੁੱਖ ਦੁੱਖ 'ਚ ਭਾਈਵਾਲ ਨੇ। ਪ੍ਰਵੀਨ ਜੀ ਸਾਡੇ ਨਾਲ ਗੱਲਬਾਤ ਕਰਾਂਗੇ। ਪ੍ਰਵੀਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਵਾਗਤ ਜੀ।
ਪ੍ਰਵੀਨ ਜੀ, ਜ਼ਿੰਦਗੀ ਬਾਰੇ ਦੱਸੋ, ਕਿਸ ਤਰ੍ਹਾਂ ਜ਼ਿੰਦਗੀ ਲੰਘ ਰਹੀ ਆ, ਸਮਾਂ ਕਿਸ ਤਰ੍ਹਾਂ ਲੰਘ ਰਿਹਾ ਵਾ, ਜ਼ਿੰਦਗੀ ਦਾ ਪੜਾਅ ਕਿਹੜੇ ਸੁੱਖ ਦੁੱਖ ਵਿੱਚ ਮਾੜੇ ਚੰਗੇ ਸਮੇਂ 'ਚੋਂ ਲੰਘ ਕੇ ਅੱਗੇ ਆ ਰਹੇ ਹੋ?
ਸਰ, ਸਮਾਂ ਬਹੁਤ ਅੱਛਾ ਨਿਕਲ ਰਿਹਾ ਹੈ, ਜ਼ਿੰਦਗੀ ਵੀ ਅੱਛੀ ਨਿਕਲ ਰਹੀ ਹੈਗੀ ਹੈ। ਬਾਕੀ ਪਹਿਲੇ ਹਰ ਤਰ੍ਹਾਂ ਦੀ ਪਰਿਸਥਿਤੀ ਆਈ ਹੈਗੀ ਹੈ, ਹਰ ਤਰ੍ਹਾਂ ਦੇ ਵਕਤ ਦਾ ਮੁਕਾਬਲਾ ਕੀਤਾ ਹੈ। ਬਾਕੀ ਮਾਲਕ ਹੁਣ ਅੱਛੇ ਜੋ ਕਰ ਰਿਹਾ, ਅੱਛਾ ਕਰ ਰਿਹਾ ਜੀ।
ਮੈਨੂੰ ਦੱਸੋ ਵੀ ਇਸ ਜ਼ੋਮੈਟੋ ਤੋਂ ਪਹਿਲਾਂ ਕੀ ਕੰਮ ਕਰਦੇ ਸੀ? ਜਿਹੜਾ ਤੁਸੀਂ ਡਿਸੇਬਲ ਹੋਏ ਹੋ, ਪੋਲੀਓ ਹੋਇਆ, ਬਚਪਨ ਤੋਂ ਹੋਇਆ ਕਿ ਜਾਂ ਫਿਰ ਬਾਅਦ 'ਚ ਹੋਇਆ ਵਾ, ਤੇ ਕਿਹੜੇ ਕਿਹੜੇ ਕੰਮ ਤੁਸੀਂ ਜ਼ਿੰਦਗੀ ਵਿੱਚ ਕੀਤੇ ਆਪਣੇ 'ਚ?
ਸਰ, ਸਭ ਤੋਂ ਪਹਿਲੇ ਤਾਂ ਮੈਂ ਬਚਪਨ ਦੇ ਵਿੱਚ ਜਦੋਂ ਪੜ੍ਹਾਈ ਕਰਦਾ ਸੀ, ਉਦੋਂ ਮੇਰੇ ਤਾਇਆ ਜੀ ਦੀ ਵਰਕਸ਼ਾਪ ਸੀ ਗੱਡੀਆਂ ਦੀ ਅਤੇ ਟਰੈਕਟਰ ਵਗੈਰਾ ਦੀ, ਅਤੇ ਉਹਨਾਂ ਦੁਕਾਨ 'ਤੇ ਚਲਾ ਜਾਂਦਾ ਸੀ ਵੈਸੇ ਟਾਈਮ ਪਾਸ ਕਰਨ ਵਾਸਤੇ ਸਕੂਲ ਤੋਂ ਬਾਅਦ। ਉੱਥੇ ਹੌਲੀ ਹੌਲੀ ਉਹਨਾਂ ਦਾ ਹੀ ਕੰਮ ਸਿੱਖ ਗਿਆ, ਉਹ ਵੀ ਕੰਮ ਕਰਨ ਲੱਗ ਗਿਆ। ਉਸ ਤੋਂ ਬਾਅਦ ਸਰ ਫਿਰ ਆਪਣਾ ਮੈਂ ਇਹ ਜਿਹੜੇ ਸਾਡਾ ਉੱਥੇ ਪਾਣੀਪਤ ਮਿਨੀ ਸੈਕਟਰੀਏਟ ਹੈਗਾ, ਸਾਰੇ ਜਿੰਨੇ ਡਿਪਾਰਟਮੈਂਟ ਨੇ ਇੱਕ ਛੱਤ ਦੇ ਥੱਲੇ ਨੇ, ਡੀਸੀ ਆਫਿਸ ਤੋਂ ਲੈ ਕੇ ਪੁਲਿਸ ਮਹਿਕਮਾ ਤੱਕ। ਅਤੇ ਉੱਥੇ ਸਵੇਰੇ ਮੈਂ 6 ਵਜੇ ਤੋਂ ਲੈ ਕੇ ਤੇ ਦੁਪਹਿਰੀ 12 ਵਜੇ ਤੱਕ ਉੱਥੇ ਅਖਬਾਰ ਵੰਡਦਾ ਸੀ ਸਰ। ਉੱਤੋਂ ਤੋਂ ਉਹ ਸੱਤ ਫਲੋਰ ਹੈਗੇ ਨੇ, ਸੱਤਾਂ ਫਲੋਰਾਂ ਦੇ ਵਿੱਚ ਹਰ ਕਮਰੇ ਵਿੱਚ ਜਾ ਕੇ ਆਪਣਾ ਅਖਬਾਰ ਵੰਡਣੀ ਡਿਪਾਰਟਮੈਂਟ ਵਿੱਚ। ਉਸ ਤੋਂ ਬਾਅਦ ਫਿਰ ਆ ਕੇ ਆਪਣਾ ਪਹਿਲੇ ਬਾਹਰ ਵੰਡ ਕੇ ਆਉਣੀ, ਫਿਰ ਉੱਥੇ ਵੰਡਣੀ, ਫਿਰ ਸ਼ਾਮ ਦੀ ਵੀ ਅਖਬਾਰ ਜਿਹੜੀ ਦਿਨ ਦੀ ਨਿਕਲਦੀ ਸੀ, ਫਿਰ ਉਹ ਵੀ ਵੰਡਦਾ ਸੀ ਸਰ।
ਨਹੀਂ, ਇੰਨੀ ਮਿਹਨਤ ਕੀਤੀ ਜ਼ਿੰਦਗੀ 'ਚ, ਭਾਵੇਂ ਤੁਹਾਨੂੰ ਪੋਲੀਓ ਹੋਇਆ, ਪੌੜੀਆਂ ਨਾਲ ਲੈ ਕੇ ਸੱਤਵੀਂ ਮੰਜ਼ਿਲ ਤੱਕ ਤੁਸੀਂ ਜਾ ਕੇ ਜਿਹੜੇ ਆ ਸਵੇਰ ਤੋਂ ਲੈ ਕੇ ਬਾਹਰ ਤੱਕ ਜਿਹੜੀਆਂ ਅਖਬਾਰਾਂ ਵੰਡਦੇ ਰਹੇ ਹੋ।
ਹਾਂਜੀ ਹਾਂਜੀ ਸਰ, ਇਸ ਤਰ੍ਹਾਂ ਸਾਡੇ ਇੱਕ ਕ੍ਰਾਈਮ ਰਿਪੋਰਟਰ ਹੈਗੇ ਸੀ, ਉਹ ਦੋਸਤ ਵਰਗੇ ਸੀ, ਵੱਡੇ ਭਰਾ ਵੀ ਸੀ। ਹੁਣ ਤਾਂ ਖੈਰ ਦੁਨੀਆ 'ਚ ਕੋਈ ਨਹੀਂ ਗੇ। ਉਹਨਾਂ ਦਾ ਬੜੇ ਸਪੋਰਟ ਰਿਹਾ ਵੀ ਆਪਣਾ ਹੱਲਾਸ਼ੇਰੀ ਦਿੰਦੇ ਰਹਿੰਦੇ ਸੀ, ਪ੍ਰਵੀਨ ਐਸੇ ਕਰੋ, ਵੈਸੇ ਕਰੋ। ਬਸ ਆਪਣਾ ਵੀ ਇੱਕ ਜੋਸ਼ ਜਿਹਾ ਹੈਗਾ ਸੀ ਵੀ ਆਪਣਾ ਕੁਛ ਕਰਨਾ ਯਾਰ, ਘਰ ਬਹਿ ਕੇ ਵੀ ਕੀ ਕੀ ਕਰਾਂਗੇ। ਤਾਂ ਬਸ ਆਪਣਾ ਉਹ ਲਿਫਟ ਲੱਗੀ ਸੀ, ਲਿਫਟ ਰਾਹੀਂ ਚਲੇ ਚਲੇ ਜਾਈਦਾ ਸੀ, ਲਿਫਟ ਰਾਹੀਂ ਥੱਲੇ ਆ ਜਾਈਦਾ ਸੀ।
ਤੇ ਪ੍ਰਵੀਨ ਜੀ, ਮੈਨੂੰ ਇਸ ਵੀ ਜ਼ਿੰਦਗੀ ਦੀ ਗੱਲ ਕਰੀਏ, ਜ਼ਿੰਦਗੀ 'ਚ ਕਦੀ ਉਸ ਰੱਬ ਨਾਲ ਕਦੀ ਗੁੱਸਾ ਗਿਲਾ ਕਦੀ ਹੁੰਦਾ ਚੀਜ਼ ਨੂੰ ਲੈ ਕੇ ਵੀ ਰੱਬਾ ਡਿਸੇਬਲ ਕਿਉਂ ਬਣਾਇਆ ਵਾ, ਜਾਂ ਕਦੀ ਇਕੱਲੇ ਬਹਿ ਕੇ ਮਨ 'ਚੋਂ ਕਦੀ ਵਿਚਾਰ ਇਸ ਤਰ੍ਹਾਂ ਦੇ ਆਉਂਦੇ ਨੇ ਵੀ ਮੈਂ ਵੀ ਸ਼ਾਇਦ ਦੂਸਰਿਆਂ ਵਾਂਗ ਹੁੰਦਾ ਤੇ ਮੈਂ ਵੀ ਚੰਗਾ ਭਲਾ ਹੁੰਦਾ ਕਦੀ?
ਨਹੀਂ ਜੀ, ਐਸਾ ਕੋਈ ਗਿਲਾ ਸ਼ਿਕਵਾ ਨਹੀਂ, ਸਗੋਂ ਉਹਦੇ ਅੱਗੇ ਤੇ ਬਹੁਤ ਬਹੁਤ ਸ਼ੁਕਰੀਆ ਹੁੰਦਾ, ਅਰਦਾਸ ਹੀ ਉਹਦੇ ਅੱਗੇ ਵੀ ਉਹਨੇ ਅੱਜ ਦਾ ਟਾਈਮ ਵਿਖਾ ਦਿੱਤਾ ਵੀ ਅੱਜ ਤੱਕ ਆਪਾਂ ਰੋਜ਼ ਨਵਾਂ ਸੂਰਜ ਵੇਖਦੇ ਹਾਂ, ਰੋਜ਼ ਆਪਣਾ ਬਹੁਤ ਕੁਛ ਦੁਨੀਆ 'ਤੇ ਬਹੁਤ ਕੁਛ ਹੁੰਦਾ, ਲੇਕਿਨ ਸਾਰਾ ਪਰਮਾਤਮਾ ਫਿਰ ਵੀ ਆਪਣਾ ਕਰੋੜਾਂ ਨਾਲੋਂ ਅੱਛਾ ਰੱਖਿਆ ਜੀ।
ਤੇ ਮੈਨੂੰ ਇਸ ਤੋਂ ਵੀ ਜੋਮੈਟੋ ਦੀ ਗੱਲ ਕਰੀਏ, ਜੋਮੈਟੋ ਦਾ ਕੰਮ ਕਦੋਂ ਸ਼ੁਰੂ ਕੀਤਾ ਜੇ? ਤੇ ਜੋਮੈਟੋ ਦਾ ਕੰਮ ਅਸੀਂ ਦੇਖਿਆ ਤੁਹਾਡੀ ਧਰਮਪਤਨੀ ਜਿਹੜੀ ਸਰੋਜ ਰਾਣੀ ਆ, ਤੁਹਾਡੇ ਨਾਲ ਮਦਦ ਕਰਦੀ ਆ, ਸਵੇਰੇ ਤੁਹਾਡੇ ਨਾਲ ਬਾਕਸ ਤਿਆਰ ਕਰਕੇ ਤੁਹਾਨੂੰ ਬਾਹਰ ਤੱਕ ਤੋਰ ਕੇ ਆਉਂਦੀ ਆ। ਕਿੰਨਾ ਕੁ ਚੰਗਾ ਹੁੰਦੇ ਜੀਵਨ ਸਾਥੀ, ਕਹਿੰਦੇ ਚੰਗਾ ਮਿਲ ਜੇ ਤੇ ਬੰਦੇ ਦੀ ਜ਼ਿੰਦਗੀ ਜਿਹੜੀ ਬਦਲ ਜਾਂਦੀ ਆ। ਕਿਸ ਤਰ੍ਹਾਂ ਦੇਖਦੇ ਹੋ, ਵਾਕਈ ਸੱਚਾਈ ਹੈਗੀ ਇਹ 'ਚ?
ਹਾਂਜੀ, ਸੱਚਾਈ ਹੈਗੀ ਹੈ ਜੀ। ਹੁਣ ਮੇਰਾ ਹੌਸਲਾ ਹੀ ਇਹਨਾਂ ਨਾਲ ਹੀ ਬਣਿਆ ਰਹਿੰਦਾ ਹੈ, ਕਿਉਂਕਿ ਜਨਾਨੀ ਇੱਕ ਪਤਨੀ ਵੀ ਹੈਗੀ ਹੈ, ਲੇਕਿਨ ਇੱਕ ਦੇਵੀ ਵੀ ਹੈਗੀ ਹੈ। ਉਹ ਇੱਕ ਪ੍ਰੋਤਸਾਹਿਤ ਕਰਦੇ ਰਹਿੰਦੇ ਨੇ ਵੀ ਆਪਣਾ ਕੰਮ ਵਾਸਤੇ। ਬਾਕੀ ਇਹ ਸਾਡੇ ਵਿੱਚ ਕੋਈ ਐਸਾ ਨਹੀਂ ਵੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਵਿਸ਼ਵਾਸ। ਜੇ ਵਿਸ਼ਵਾਸ ਹੈਗਾ ਆਪਸ ਦੇ ਵਿੱਚ ਤਾਂ ਕੋਈ ਦਿੱਕਤ ਕੋਈ ਨਹੀਂ, ਸਾਰੇ ਕੰਮ ਹੋ ਜਾਂਦੇ ਨੇ।
ਮੈਨੂੰ ਇਸ ਤੋਂ ਵੀ ਜਦੋਂ ਲੈ ਕੇ ਆਉਂਦੇ ਹੋ ਆਰਡਰ ਜੋਮੈਟੋ ਵਾਸਤੇ, ਉਦੋਂ ਫਿਰ ਤੁਹਾਨੂੰ ਕਿਸ ਤਰ੍ਹਾਂ ਕਸਟਮਰ ਅਟੈਂਡ ਕਰਦਾ? ਕਸਟਮਰ ਦੀ ਗੱਲ ਕਰੀਏ, ਕਿਸ ਤਰ੍ਹਾਂ ਤੁਹਾਡੇ ਨਾਲ ਅਟੈਂਡ ਕਰਦਾ ਵਾ ਤੇ ਆਰਡਰ ਲੈਣ 'ਚ ਛੱਡਣ 'ਚ ਕਦੀ ਮੁਸ਼ਕਲ ਤਾਂ ਨਹੀਂ ਆਉਂਦੀ ਤੁਹਾਨੂੰ ਕਦੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਉਂਦੀ ਹੈ। ਅੰਮ੍ਰਿਤਸਰ ਦੇ ਜਿਹੜੀ ਜਨਤਾ ਹੈਗੀ ਹੈ, ਦੁਨੀਆ ਹੈਗੀ ਹੈ, ਲੋਕੀ ਹੈਗੇ ਨੇ, ਬਹੁਤ ਅੱਛੇ ਨੇ ਜੀ। ਮੈਨੂੰ ਹੁਣ ਤੱਕ ਜਿੰਨੇ ਵੀ ਬੰਦੇ ਇੱਥੇ ਮਿਲੇ ਨੇ, ਬਹੁਤ ਅੱਛੇ ਨੇਚਰ ਦੇ ਮਿਲੇ ਨੇ, ਜਿਨ੍ਹਾਂ ਨਾਲ ਵੀ ਵਾਹ ਪਿਆ ਹੈਗਾ। ਅਤੇ ਸਾਨੂੰ ਆਪਣਾ ਡਿਲੀਵਰੀ ਦਾ ਟਾਈਮ ਵੀ ਕੋਈ ਦਿੱਕਤ ਕੋਈ ਨਹੀਂ ਆਉਂਦੀ ਅਤੇ ਆਪਣਾ ਔਡਰ ਪਿਕ ਕਰਨਾ ਹੋਵੇ ਤਾਂ ਤਦ ਵੀ ਕੋਈ ਦਿੱਕਤ ਕੋਈ ਨਹੀਂ ਆਉਂਦੀ ਹੈਗੀ। ਹਾਂਜੀ।
ਠੀਕ ਹੈ। ਮੈਨੂੰ ਇਸ ਤੋਂ ਵੀ ਸਵੇਰੇ ਕਿੰਨੇ ਵਜੇ ਘਰੋਂ ਨਿਕਲ ਆਉਂਦੇ ਹੋ, ਸ਼ਾਮ ਨੂੰ ਕਿੰਨੇ ਵਜੇ ਜਾਂਦੇ ਹੋ, ਸਮਾਂ ਕੀ ਆ, ਤੇ ਕਦੀ ਰਸਤੇ 'ਚ ਕਦੀ ਮੁਸ਼ਕਲ ਤਾਂ ਨਹੀਂ ਆਈ ਕਦੀ ਤੁਹਾਨੂੰ ਡਿਲੀਵਰੀ ਕਰਨ ਲੱਗਿਆ ਜਾਂ ਸਮਾਨ ਦੇਣ ਆਉਣ ਲੱਗਿਆ ਕਦੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਆਪਾਂ ਜਿਹੜੇ ਇੱਕ ਸਾਨੂੰ ਟਾਰਗੇਟ ਮਿਲਦਾ ਹੈਗਾ, ਉਹ ਟਾਰਗੇਟ ਪਾ ਕੇ ਚੱਲੀਦਾ, ਚਾਹੇ ਆਪਾਂ ਰਾਤੀ 10 ਵਜੇ ਤੱਕ ਕਰਨਾ ਜਾਂ ਚਾਹੇ 8 ਵਜੇ ਤੱਕ ਕਰਨਾ। ਹੁਣ ਮੈਂ ਪਹਿਲੇ ਜ਼ਿਆਦਾ ਟਾਈਮ ਤੱਕ ਵੀ, 10 ਵਜੇ ਤੱਕ ਵੀ, 8 ਵਜੇ ਤੱਕ ਵੀ ਕਰਦਾ ਸੀ, ਲੇਕਿਨ ਥੋੜ੍ਹੀ ਰੋੜ ਪਈ ਹੈ, ਦਿੱਕਤ, ਸਰੀਰ ਨੂੰ ਦਿੱਕਤ ਹੋਣ ਕਰਕੇ ਮੈਂ 6 ਵਜੇ ਤੱਕ ਕਰਨਾ।
ਕੀ ਲੱਗਦਾ ਨਹੀਂ ਜੋਮੈਟੋ ਦਾ ਕੰਮ ਸ਼ੁਰੂ ਕੀਤਾ ਵਾ, ਜ਼ਿੰਦਗੀ 'ਚ ਰੋਟੀ ਰੋਟੀ ਕਮਾਉਂਦੇ ਹੋ, ਚੰਗੀ ਰੋਟੀ ਜਿਹੜੀ ਹੈ ਮਿਲ ਗਈ ਸ਼ੁਰੂ ਹੋ ਗਈ ਆ, ਜੋਮੈਟੋ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ ਜੀ ਨੂੰ ਲੈ ਕੇ?
ਸਰ, ਜਮਾਟੋ ਦਾ ਤਾਂ ਬਹੁਤ ਬਹੁਤ ਧੰਨਵਾਦ ਹੈ ਵੀ ਸਾਡੇ ਜਿੰਨੇ ਵੀ ਦਿਵਿਆਂਗ ਨੇ ਨਾ, ਇਹ ਸਭ ਨੂੰ ਰੋਜ਼ਗਾਰ ਦੇਣ ਵਾਲੀ ਇੱਕ ਜਮਾਟੋ ਹੀ ਹੈਗੀ ਹੈ, ਦੂਜੀ ਕੋਈ ਐਸੀ ਕੰਪਨੀ ਕੋਈ ਨਹੀਂ। ਹਰ ਕੋਈ ਇਨਸਾਨ ਦੇ ਦਰਵਾਜ਼ੇ ਦਿਵਿਆਂਗ ਵਾਸਤੇ ਬੰਦ ਨੇ, ਲੇਕਿਨ ਜਮਾਟੋ ਨੇ ਦਰਵਾਜ਼ੇ ਖੋਲ੍ਹੇ ਨੇ। ਆਓ, ਆਪਣੀ ਕੌਸ਼ਲ ਵਿਖਾਓ, ਮਿਹਨਤ ਕਰੋ ਅਤੇ ਕਮਾਓ ਅਤੇ ਖਾਓ ਦਾਲ ਰੋਟੀ।
ਅਸੀਂ ਦੇਖਿਆ ਕਈ ਜਿਹੜੇ ਲੋਕ ਨੇ ਡਿਸੇਬਲ ਹੁੰਦੇ ਨੇ, ਚਾਹੇ ਸਰੀਰ ਤੋਂ ਅੰਗ ਇੱਕ ਦਾ ਘੱਟ ਵੱਧ ਹੁੰਦਾ, ਤੇ ਉਹ ਭੀਖ ਮੰਗਣਾ ਸ਼ੁਰੂ ਕਰ ਦਿੰਦੇ ਨੇ, ਆਪਣੇ ਆਪ ਨੂੰ ਸਮਰੱਥ ਸ਼ੁਰੂ ਕਰ ਦਿੰਦੇ ਵੀ ਅਸੀਂ ਦੁਨੀਆ ਤੋਂ ਬਹੁਤ ਪਿੱਛੇ ਹਾਂ, ਆਪਣੇ ਆਪ ਨੂੰ ਹੀਨ ਭਾਵਨਾ ਮਹਿਸੂਸ ਕਰਦੇ ਨੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਇਹ ਤਾਂ ਇੱਕ ਆਪਣੀ ਆਪਣੀ ਸੋਚ ਵੀ ਹੈ, ਇੱਕ ਨੈਗੇਟਿਵ ਸੋਚ ਵੀ ਹੈ ਅਤੇ ਦੂਜੀ ਬਾਕੀ ਆਪਣਾ ਖੁਦ ਕਿਰਤ ਕਰਕੇ ਕਮਾ ਕੇ ਖਾਣਾ ਚਾਹੀਦਾ ਹੈਗਾ, ਇਹ ਨਹੀਂ ਕਰਨਾ ਚਾਹੀਦਾ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖ ਸਕਦੇ ਹੋ ਵੀ ਪ੍ਰਵੀਨ ਕੁਮਾਰ ਦਾ ਕਹਿਣਾ ਵੀ ਹਮੇਸ਼ਾ ਮਿਹਨਤ ਕਰਕੇ ਖਾਣਾ ਚਾਹੀਦਾ ਵਾ, ਨਾ ਕਿ ਕਿਸੇ ਅਗਾੜੀ ਹੱਥ ਅੱਡਣੇ ਚਾਹੀਦੇ ਨੇ, ਨਾ ਹੀ ਕਿਸੇ ਅਗਾੜੀ ਮਦਦ ਮੰਗਣੀ ਚਾਹੀਦੀ ਹੈ, ਕਿਉਂਕਿ ਬੰਦੇ ਨੂੰ ਜੇਕਰ ਪਰਮਾਤਮਾ ਨੇ ਜਿਸ ਤਰ੍ਹਾਂ ਬਣਾਇਆ ਵਾ ਉਸੇ ਤਰ੍ਹਾਂ ਸੋਹਣਾ ਬਣਾਇਆ ਹੁੰਦਾ ਵਾ, ਕਦੀ ਪਰਮਾਤਮਾ ਨਾਲ ਗੁੱਸਾ ਗਿਲਾ ਨਹੀਂ ਕਰਨਾ ਚਾਹੀਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਜੋੜੀ ਆ ਅੱਜ ਬਹੁਤ ਮਿਹਨਤ ਕਰ ਰਹੇ ਨੇ ਅਤੇ ਇੱਕ ਦੂਜੇ ਦੇ ਸੁੱਖ ਦੇ ਵਿੱਚ ਭਾਈਵਾਲ ਨੇ। ਭਾਵੇਂ ਦੋਵੇਂ ਡਿਸੇਬਲ ਨੇ, ਪਰ ਫਿਰ ਵੀ ਆਪਸ 'ਚ ਪਿਆਰ ਬੜਾ ਵਾ, ਕਦੀ ਕੋਈ ਗੁੱਸਾ ਗਿਲਾ ਸ਼ਿਕਵਾ ਨਹੀਂ ਹੁੰਦਾ। ਤੇ ਉਹਨਾਂ ਦੀ ਧਰਮ ਪਤਨੀ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਨਾਮ ਤੁਹਾਡਾ ਜੀ?
ਜੀ, ਮੇਰਾ ਨਾਮ ਸਰੋਜ ਰਾਣੀ, ਵਾਈਫ ਆਫ ਪ੍ਰਵੀਨ ਕੁਮਾਰ, ਹਰਿਆਣਾ ਪਾਣੀਪਤ ਸੇ ਬਿਲੋਂਗ ਕਰਦੇ ਹਾਂ। ਅਤੇ ਸਰ ਜੀ, ਮੇਰੇ ਹਸਬੈਂਡ ਜੀ ਬਹੁਤ ਅੱਛੇ ਇਨਸਾਨ ਨੇ, ਮਤਲਬ ਹਰ ਚੀਜ਼ ਵਿੱਚ ਇੱਕ ਦੂਜੇ ਨੂੰ ਅਸੀਂ ਮੈਨੇਜ ਕਰਦੇ ਰਹਿੰਦੇ ਨੇ। ਮਤਲਬ ਅੱਗੇ ਵਧਣਾ ਚਾਹੀਦਾ ਸਾਨੂੰ, ਕਿਸੇ ਅੱਗੇ ਹੱਥ ਨਹੀਂ ਫੈਲਾਉਣਾ ਚਾਹੀਦਾ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਤੁਸੀਂ ਘਰ ਬੈਠੋ, ਅਸੀਂ ਤੁਹਾਨੂੰ ਮਤਲਬ ਇਕੱਠੇ ਕਰਕੇ ਪੈਸੇ ਦੇਵਾਂਗੇ, ਆਰਾਮ ਨਾਲ ਰੋਟੀ ਖਾਓ। ਮੈਂ ਕਿਹਾ ਨਹੀਂ ਸਰ। ਕਹਿੰਦੇ ਕਿਉਂ? ਮੈਂ ਕਿਹਾ ਦੇਖੋ ਸਰ, ਅੱਜ ਤੁਸੀਂ ਮੈਨੂੰ ਰੋਟੀ ਦੇ ਦੋਗੇ, ਹੈ ਨਾ, ਕੱਲ੍ਹ ਮੇਰੀਆਂ ਹੋਰ ਵੀ ਖੁਆਇਸ਼ਾਂ ਵਧਣਗੀਆਂ, ਮੈਂ ਤੁਹਾਡੇ 'ਤੇ ਨਿਰਭਰ ਹੋ ਜਾਵਾਂਗੀ। ਤੁਸੀਂ ਸਾਨੂੰ ਇਹ ਸ਼ਿਕਸ਼ਾ ਦਿਓ ਕਿ ਤੁਹਾਨੂੰ ਖੁਦ ਕੰਮ ਕਰਨਾ ਚਾਹੀਦਾ ਔਰ ਤੁਹਾਨੂੰ ਅੱਗੇ ਵਧਣਾ ਚਾਹੀਦਾ। ਅਸੀਂ ਸਰ ਜੀ ਉਹਨਾਂ ਲੋਕਾਂ ਨਾਲ ਇਹ ਗੱਲ ਕੀਤੀ, ਉਹਨਾਂ ਨੂੰ ਬਹੁਤ ਚੰਗਾ ਲੱਗਿਆ ਅਤੇ ਮੇਰੇ ਹਸਬੈਂਡ ਜੀ ਨੇ ਅਸੀਂ ਬੈੱਡ ਸ਼ੀਟ ਅਤੇ ਮਤਲਬ ਮੈਟ ਦਾ ਹੋਰ ਵੀ ਅਸੀਂ ਕੰਮ ਨਾਲ ਸ਼ੁਰੂ ਕੀਤੇ। ਅਤੇ ਅਸੀਂ ਕਿਤੇ ਕਰੋਨਾ ਕਾਲ ਵਿੱਚ ਸਰ ਸਾਡਾ ਕੰਮ ਥੋੜ੍ਹਾ ਡਾਊਨ ਚਲਾ ਗਿਆ, ਫਿਰ ਵੀ ਸਰ ਜੀ ਅਸੀਂ ਹਾਰਡ ਵਰਕਿੰਗ ਕਰਦੇ ਰਹੇ। ਮਤਲਬ ਜਿੱਥੇ ਜਾਂਦੇ ਰਹੇ ਅਸੀਂ ਕੰਮ ਨੂੰ ਕਹਿ ਤਾਂ ਦਿੰਦੇ ਸੀਗੇ ਅਸੀਂ ਤੁਹਾਨੂੰ ਕੰਮ ਦੇਵਾਂਗੇ, ਲੇਕਿਨ ਸਾਨੂੰ ਬਾਅਦ ਵਿੱਚ ਸਾਡਾ ਮਜ਼ਾਕ ਬਣਾ ਦਿੰਦੇ ਸੀਗੇ। ਅਸੀਂ ਹਰ ਜ਼ਿਲ੍ਹੇ ਵਿੱਚ, ਹਰ ਸਟੇਟ ਵਿੱਚ ਗਏ। ਫਿਰ ਸਰ ਇੱਕ ਸਾਡਾ National Career Service Centre Ludhiana ਤੋਂ ਜੀ ਆਫਿਸ ਹੈ, ਉੱਥੇ ਉਹਨਾਂ ਨੇ ਮੇਰੇ ਹਸਬੈਂਡ ਜੀ ਨੂੰ ਬੁਲਾਇਆ, ਇੰਟਰਵਿਊ ਇਹਨਾਂ ਦੀ ਹੋਈ, ਇਹਨਾਂ ਨੂੰ ਸਿਲੈਕਟ ਕਰ ਲਿਆ, ਜਿਹੜੇ ਉੱਥੇ ITC ਦੇ ਆਫੀਸਰ ਸੀਗੇ, ਅਤੇ ਇਹਨਾਂ ਨੇ ਉੱਥੇ ਬੁਲਾਇਆ ਜੀ। ਅਸੀਂ ਉੱਥੇ ਤਿੰਨ ਵਾਰ ਆਏ ਜੀ ਅਤੇ ਜਦੋਂ ਅਸੀਂ ਦੋ ਵਾਰ ਆ ਕੇ ਫਿਰ ਤੀਜੀ ਵਾਰ ਸਾਨੂੰ ਉਹਨਾਂ ਨੇ ਫੇਰ ਬੁਲਾਇਆ।
ਫਿਰ ਕਹਿੰਦੇ, ਪ੍ਰਵੀਨ ਜੀ, ਤੁਹਾਡੇ ਹੱਥ ਵਿੱਚ ਸਟਿੱਕਾਂ ਨੇ ਅਤੇ ਤੁਸੀਂ ਫਿਸਲ ਵੀ ਸਕਦੇ ਹੋ, ਵੀ ਇਹ ਐਕਸ਼ਨ ਮਤਲਬ ਕੰਪਨੀ ਨਹੀਂ ਲਏਗੀ ਅਗਰ ਕੱਲ੍ਹ ਨੂੰ ਤੁਹਾਨੂੰ ਚੋਟ ਲੱਗ ਜਾਂਦੀ ਹੈ, ਅਤੇ ਅਗਰ ਤੁਹਾਡੀ ਵਾਈਫ ਹੈਂਡੀਕੈਪਟ ਹੈਗੀ ਹੈ ਤਾਂ ਅਸੀਂ ਇਹਨਾਂ ਨੂੰ ਜੋਬ ਦੇ ਦਿੰਦੇ ਹਾਂ ਜੀ। ਅਤੇ ਫਿਰ ਸਰ ਉਹਨਾਂ ਨੇ ਮੈਨੂੰ ਜੋਬ ਦਿੱਤੀ। ਇੱਕ ਸਾਲ ਮੈਂ ਉੱਥੇ ਉਹਨਾਂ ਦਾ ਕੰਮ ਕੀਤਾ। ਬਹੁਤ ਅੱਛੀ ਕੰਪਨੀ ਹੈ, ਉਹ ਦਿਵਿਆਂਗਾਂ ਨੂੰ ਕੰਮ ਦਿੰਦੀ ਹੈ। ਮੈਂ ITC company ਦਾ ਵੀ ਬਹੁਤ ਧੰਨਵਾਦ ਕਰਦੀ ਹਾਂ। ਅਤੇ ਮੇਰੇ ਹਸਬੈਂਡ ਜੀ ਨੇ ਅੱਗੇ ਫਿਰ ਇਹ ਚੀਜ਼ ਬਹੁਤ ਮਹਿਸੂਸ ਕੀਤੀ ਕਿ ਮੈਂ ਘਰ ਵਿਹਲੇ ਰਹਿੰਦਾ, ਮੇਰੀ ਵਾਈਫ ਕਮਾ ਕੇ ਲਿਆਂਦੀ, ਮੈਨੂੰ ਚੰਗਾ ਨਹੀਂ ਲੱਗਦਾ। ਲੇਕਿਨ ਇਹ ਬਹੁਤ ਅੱਛੇ ਮੇਰੇ ਨਾਲ ਉਹ ਕਰਦੇ ਸੀ ਅਤੇ ਮੈਨੂੰ ਕੰਪਨੀ ਛੱਡ ਕੇ ਵੀ ਆਉਣਾ ਅਤੇ ਕੰਪਨੀ ਲੈ ਕੇ ਵੀ ਜਾਣਾ ਜੀ।
ਸਰੋਜ ਜੀ, ਮੈਨੂੰ ਦੱਸੋ ਵੀ ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ ਵਾ, ਤੁਹਾਡਾ ਪਹਿਲੀ ਵਾਰੀ ਮੇਲ ਕਿਸ ਤਰ੍ਹਾਂ ਹੋਇਆ ਸੀ ਪ੍ਰਵੀਨ ਕੁਮਾਰ ਜੀ ਨਾਲ ਤੇ ਕਿਸ ਤਰ੍ਹਾਂ ਤੁਹਾਡੇ ਜਿਹੜੀ ਆ ਵਿਆਹ ਦੀ ਗੱਲਬਾਤ ਵਧੀ ਆ, ਤੇ ਵਿਆਹ ਤੋਂ ਬਾਅਦ ਕਦੀ ਜ਼ਿੰਦਗੀ 'ਚ ਤੁਹਾਨੂੰ ਕਦੀ ਮੁਸ਼ਕਲ ਆਈ ਹੋਵੇ, ਕਦੀ ਜਾਂਦੇ ਹੋਏ ਕਿਸੇ ਨੇ ਕੋਈ ਟੌਂਚ ਮਾੜਾ ਕੀਤਾ ਹੋਵੇ ਵੀ ਇਹ ਕਿਸ ਤਰ੍ਹਾਂ ਦੀ ਜੋੜੀ ਜਾ ਰਹੀ ਆ, ਜਾਂ ਇਹਨਾਂ ਕੱਦ ਨੂੰ ਲੈ ਕੇ ਗੱਲਬਾਤ ਕੀਤੀ ਹੋਵੇ, ਕਦੀ ਇਸ ਤਰ੍ਹਾਂ ਕੋਈ ਹੋਇਆ ਜ਼ਿੰਦਗੀ 'ਚ ਤੁਹਾਡੇ ਨਾਲ?
ਸਰ ਜੀ, ਸਾਡੇ ਵਿਆਹ ਨੂੰ 9 ਸਾਲ ਹੋ ਗਏ ਨੇ ਅਤੇ ਅਸੀਂ ਸਰ ਜੀ ਇੱਕ ਸੰਸਥਾ ਦੇ ਵਿੱਚ ਗਏ ਸੀਗੇ। ਉੱਥੇ ਅਸੀਂ ਬੈਠੇ ਸੀ, ਐਵੇਂ ਗੱਲਬਾਤ, ਸਾਡੇ ਜੋ ਪ੍ਰੈਜ਼ੀਡੈਂਟ ਅਤੇ ਮੈਂ ਵੀ ਪ੍ਰੈਜ਼ੀਡੈਂਟ ਰਹੀ ਹਾਂ, ਉਹ ਕਹਿੰਦੇ ਚਲੋ ਇਹ ਤੁਹਾਡੇ, ਤੁਸੀਂ ਵੀ ਇਕੱਲੇ ਹੋ ਅਤੇ ਇਹ ਵੀ ਇਕੱਲੇ ਨੇ, ਅਤੇ ਚਲੋ ਇੱਕ ਦੂਜੇ ਨੂੰ ਦੇਖ ਲਓ। ਪਰ ਇਹਨਾਂ ਨੇ ਮੇਰੇ ਛੋਟੇ ਕੱਦ ਨੂੰ ਲੈ ਕੇ ਜਰਾ ਮਤਲਬ ਉਹ ਨਹੀਂ ਕੀਤਾ, ਮਤਲਬ ਅੱਛਾ ਉਹ ਕੀਤਾ। ਮੈਂ ਵੀ ਇਹਨਾਂ ਨੂੰ ਹੈਂਡੀਕੈਪਟ ਨਹੀਂ ਸਮਝਿਆ ਜੀ। ਇਹਨਾਂ ਨੇ ਮੇਰੀ ਹਰ ਤਰ੍ਹਾਂ ਦੀ ਗੱਲ ਮੰਨੀ ਹੈ ਜੀ। ਅਤੇ ਜਿਹੜੇ ਇਹਨਾਂ ਦੇ ਪੇਰੈਂਟਸ ਹੈ ਬਹੁਤ ਅੱਛੇ ਨੇ, ਉਹ ਵੀ ਸਾਡੇ ਨਾਲ ਹਮੇਸ਼ਾ ਸਾਨੂੰ ਅੱਗੇ ਵਧਣ ਦੀ ਪ੍ਰੇਰਨਾ ਹੀ ਦਿੰਦੇ ਨੇ। ਮਤਲਬ ਕਦੇ ਨਹੀਂ ਕਹਿੰਦੇ ਕਿ ਤੁਸੀਂ ਵਿਹਲੇ ਬੈਠ ਕੇ ਖਾਓ ਬੇਟੇ।
ਤੁਹਾਡਾ ਕੱਦ ਕਿੰਨਾ ਵਾ?
ਮੇਰਾ 3 ਫੁੱਟ 2 ਇੰਚ ਹੈ ਸਰ ਜੀ। ਹਾਂਜੀ ਜੀ।
ਮੈਨੂੰ ਦੱਸੋ ਵੀ ਕਦੀ ਸਹੁਰਾ ਪਰਿਵਾਰ ਵੱਲੋਂ ਕਦੀ ਇਸ ਤਰ੍ਹਾਂ ਦਾ ਉਹ ਗੱਲਬਾਤ ਕਰਨ ਨੂੰ ਮਿਲੀ ਹੋਵੇ ਕਿ ਜਾਂ ਸਹੁਰਾ ਪਰਿਵਾਰ ਵੱਲੋਂ ਕਿੰਨਾ ਕੁ ਪਿਆਰ ਮਿਲਿਆ ਤੁਹਾਨੂੰ ਇਸ ਚੀਜ਼ ਨੂੰ ਲੈ ਕੇ?
ਮੈਨੂੰ ਆਪਣੇ ਸਹੁਰੇ ਪਰਿਵਾਰ 'ਚੋਂ ਜੋ ਵੀ ਇਹਨਾਂ ਦੇ ਮਾਮੇ, ਤਾਏ, ਚਾਚੇ ਹੈ ਜੀ, ਸਭਨਾਂ ਤੋਂ ਮੈਨੂੰ ਬਹੁਤ ਪਿਆਰ ਮਿਲਿਆ। ਕਦੀ ਉਹਨਾਂ ਨੇ ਮੇਰੇ ਕੱਦ ਨੂੰ ਲੈ ਕੇ ਇਹ ਗੱਲ ਕਦੇ ਨਹੀਂ ਉਠਾਈ ਵੀ ਤੁਸੀਂ ਛੋਟੇ ਕੱਦ ਦੇ ਹੋ। ਉਹਨਾਂ ਨੇ ਹਮੇਸ਼ਾ ਹੀ ਮੇਰੀ ਬਹੁਤ ਇੱਜ਼ਤ ਕੀਤੀ, ਉਹਨਾਂ ਨੇ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ। ਮੈਂ ਵੀ ਉਹਨਾਂ ਦੀ ਬਹੁਤ ਇੱਜ਼ਤ ਕਰਦੀ ਹਾਂ ਜੀ।
ਹਾਂਜੀ, ਅੱਜ ਕੱਲ੍ਹ ਅਸੀਂ ਦੇਖਿਆ ਵੀ ਅੱਜ ਕੱਲ੍ਹ ਮੀਆਂ ਬੀਵੀ 'ਚ ਪਿਆਰ ਘਟਦਾ ਜਾਂਦਾ, ਪਤਾ ਨਹੀਂ ਕੀ ਕਾਰਨ ਕੀ ਬਣਿਆ ਵਾ। ਅਸੀਂ ਦੇਖਦੇ ਹਾਂ ਵੀ ਨਾ ਕਦੀ ਧਰਮ ਪਤਨੀ ਜਿਹੜੀ ਆ ਉਹ ਪੂਰੀ ਵਫਾਦਾਰ ਨਿਕਲਦੀ ਆ, ਨਾ ਹੀ ਪਤੀ ਜਿਹੜਾ ਬਹੁਤਾ ਵਫਾਦਾਰ ਨਿਕਲਦਾ। ਅੱਜ ਦਿਨ ਵੇਖਣ ਨੂੰ ਮਿਲਦਾ ਕਦੀ ਪਤਨੀ ਘਰ ਵਾਲੇ ਨੂੰ ਮਾਰ ਦਿੰਦੀ ਆ, ਕਦੀ ਪਤੀ ਘਰ ਵਾਲੀ ਨੂੰ ਮਾਰ ਦਿੰਦਾ। ਇਹ ਕੀ ਹਾਲਾਤ ਕੀ ਬਣ ਗਏ ਨੇ ਸਾਡੇ ਪੰਜਾਬ ਦੇ? ਪਿਆਰ ਕਿਉਂ ਘਟਦਾ ਜਾ ਰਿਹਾ ਆਪਸ 'ਚ ਦੋਵਾਂ ਜੀਆਂ ਦਾ?
ਦੇਖੋ ਸਰ ਜੀ, ਘਰ ਵਿੱਚ ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਹਨ। ਕਈ ਵਾਰ ਰੋਟੀ ਵੀ ਨਹੀਂ ਇਨਸਾਨ ਨੂੰ ਮਿਲਦੀ, ਉਹ ਵੀ ਇਨਸਾਨ ਨੂੰ ਦੇਖਣਾ ਪੈਂਦਾ ਹੈ ਜੀ। ਅਗਰ ਆਪਸ ਵਿੱਚ ਅਸੀਂ ਹਸਬੈਂਡ ਵਾਈਫ ਲੜਦੇ ਰਵਾਂਗੇ ਜਾਂ ਇੱਕ ਦੂਜੇ ਨੂੰ ਮਾਰਦੇ ਰਵਾਂਗੇ ਜੀ, ਤਾਂ ਇਹ ਸਾਡੇ ਲਈ ਬਹੁਤ ਗਲਤ ਹੈ। ਜੋ ਬੱਚੀਆਂ ਅੱਜ ਕੱਲ੍ਹ ਇਹ ਕਰ ਰਹੀਆਂ ਏ, ਦੇਖੋ, ਕਿਸੇ ਦੇ ਬੇਟੇ ਨੂੰ ਮਾਰਨਾ, ਉਹ ਵੀ ਤਾਂ ਕਿਸੇ ਦਾ ਬੇਟਾ ਹੈ, ਜਾਂ ਕਿਸੇ ਦੀ ਬੱਚੀ ਨੂੰ ਮਾਰਨਾ, ਉਹ ਵੀ ਕਿਸੇ ਦੀ, ਕਿਉਂਕਿ ਸਾਡੇ ਘਰ ਵੀ ਧੀਆਂ ਭੈਣਾਂ ਹੈਗੀਆਂ। ਜੇ ਸਾਡੇ ਨਾਲ ਇੱਦਾਂ ਦੀਆਂ ਗੱਲਾਂ ਹੋ ਜਾਣ ਤਾਂ ਸਾਡੇ ਸਮਾਜ ਵਿੱਚ ਕੋਈ ਇੱਜ਼ਤ ਨਹੀਂ ਰਹੇਗੀ ਨਾ ਵਾਸਤੇ। ਮੈਂ ਇਹੀਓ ਭਾਰਤ ਦੀਆਂ ਬੇਟੀਆਂ ਨੂੰ, ਬੀਬੀਆਂ ਭੈਣਾਂ ਨੂੰ ਆਹੀ ਕਵਾਂਗੀ ਕਿ ਹਰ ਦੁੱਖ ਸੁੱਖ ਵਿੱਚ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਉਂਦੀਆਂ ਹੈ, ਜਿਹਨੂੰ ਮੈਨੇਜ ਕਰਨਾ ਪੈਂਦਾ ਹੈ ਜੀ।
ਮੈਨੂੰ ਦੱਸੋ ਵੀ ਸਵੇਰੇ ਕਿੰਨੇ ਵਜੇ ਉੱਠਦੇ ਹੋ? ਪ੍ਰਵੀਨ ਜੀ ਦੀ ਕਿਸ ਤਰ੍ਹਾਂ ਮਦਦ ਕਰਦੇ ਹੋ ਜਦੋਂ ਡਿਊਟੀ ਜਾਣੀ ਹੁੰਦੀ ਆ? ਕੀ ਕੀ ਮਦਦ ਕਰਦੇ ਹੋ ਤੁਸੀਂ ਉਹਨਾਂ ਨਾਲ?
ਮੈਂ ਸਰ ਜੀ 5:30 ਵਜੇ ਉੱਠਦੀ ਹਾਂ। ਅਸੀਂ ਫਰੈਸ਼ ਹੋ ਕੇ ਪੂਜਾ ਪਾਠ ਕਰਦੇ ਹਾਂ ਜੀ।
ਤੇ ਪੂਜਾ ਪਾਠ ਕਰਕੇ ਫਿਰ ਮੈਂ ਇਹਨਾਂ ਦਾ ਬ੍ਰੇਕਫਾਸਟ ਬਣਾਉਂਦੀ ਹਾਂ ਜੀ, ਤੇ ਬ੍ਰੇਕਫਾਸਟ ਬਣਾ ਕੇ ਇਹਨਾਂ ਦਾ ਬੈਗ ਤਿਆਰ ਕਰਕੇ ਬਾਈਕ 'ਤੇ ਰੱਖਦੀ ਹਾਂ ਜੀ, ਤੇ ਫਿਰ ਇਹ 9 ਵਜੇ ਘਰੋਂ ਚਲੇ ਜਾਂਦੇ ਨੇ। ਫਿਰ ਅਸੀਂ ਆਪਣਾ ਘਰ ਦਾ ਕੰਮ ਸਵੇਰੇ ਸ਼ੁਰੂ ਕਰ ਲੈਂਦੇ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀ ਸਾਂਝੀ ਕਰ ਰਹੇ ਹਾਂ। ਪ੍ਰਵੀਨ ਤੇ ਉਹਨਾਂ ਦੀ ਜਿਹੜੀ ਧਰਮ ਪਤਨੀ, ਜਿਹੜੀ ਕਿ ਜੋੜੀ ਜਿਹੜੀ ਅੱਜ ਕੱਲ੍ਹ ਬੜੀ ਮਿਸਾਲ ਬਣੀ ਆ, ਤੇ ਦੂਸਰਾ ਵਾ ਸੁਨੇਹਾ ਵੀ ਦਿੰਦੇ ਨੇ ਖਾਸ ਕਰਕੇ ਵੀ ਹਮੇਸ਼ਾ ਇੱਕ ਦੂਜੇ ਦਾ ਸੁੱਖ ਦੁੱਖ 'ਚ ਭਾਈਵਾਲ ਹੋਣਾ ਚਾਹੀਦਾ ਵਾ, ਹਮੇਸ਼ਾ ਇੱਕ ਦੂਜੇ ਦੇ ਪਿਆਰ ਵਿੱਚ ਰਹਿਣਾ ਚਾਹੀਦਾ ਵਾ। ਜਿਵੇਂ ਅੱਜ ਕੱਲ੍ਹ ਲੋਕਾਂ ਦਾ ਪਿਆਰ ਘਟਦਾ ਜਾ ਰਿਹਾ, ਪਰ ਇਹ ਜੋੜੀ ਨੂੰ ਵੇਖ ਕੇ ਤੁਹਾਡਾ ਵੀ ਕਿਤੇ ਹੌਸਲਾ ਬੁਲੰਦ ਹੋ ਜਾਊਗਾ, ਕਿਉਂਕਿ ਹਮੇਸ਼ਾ ਪਤੀ ਪਤਨੀ ਇੱਕ ਦੂਜੇ ਦੇ ਸੁੱਖ ਵਿੱਚ ਭਾਈਵਾਲ ਹੁੰਦੇ ਨੇ। ਹਮੇਸ਼ਾ ਦੋ ਪਹੀਏ ਨੇ ਜਿਹੜੇ ਗੱਡੀ ਦੇ, ਤੇ ਦੋਵੇਂ ਜਿਹੜੀ ਅੱਗੇ ਸਹੀ ਤਰ੍ਹਾਂ ਚੱਲਣੇ ਚਾਹੀਦੇ ਆ, ਫਿਰ ਜ਼ਿੰਦਗੀ ਜਿਹੜੀ ਸਹੀ ਤਰ੍ਹਾਂ ਚੱਲਦੀ ਆ। ਇਹ ਕਿਤੇ ਵੀ ਪਰਮਾਤਮਾ ਨਾਲ ਕੋਈ ਰੱਬ ਨਾਲ ਕੋਈ ਗੁੱਸਾ ਗਿਲਾ ਨਹੀਂ ਆ। ਉਹਨੇ ਕਿਹਾ ਵੀ ਜਿਸ ਤਰ੍ਹਾਂ ਰੱਬ ਨੇ ਬਣਾਇਆ ਵਾ ਉਸੇ ਤਰ੍ਹਾਂ ਹੀ ਠੀਕ ਆ। ਹਮੇਸ਼ਾ ਕਿਹਾ ਜਾਂਦਾ ਵੀ ਬੰਦੇ ਦਾ ਕੱਦ ਜਿਹੜਾ ਵਾ ਮਾਇਨੇ ਨਹੀਂ ਕਰਦਾ, ਬੰਦੇ ਦਾ ਕਿਰਦਾਰ ਜਿਹੜਾ ਮਾਇਨੇ ਕਰਦਾ ਵਾ। ਇਹ ਮਿਸਾਲ ਜਿਹੜੀ ਆ ਇਸ ਜੋੜੀ ਨੂੰ ਵੇਖਣ ਨੂੰ ਮਿਲਦੀ ਆ। ਸਾਡੇ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।